ਕਰਕੇ ਬੰਦਾ ਵੀ ਕਹਿੰਦਾ, ਹੁਣ ਕਹੇ ਨਾ, ਮੈਂ ਆਹ ਦੇਸ਼ ਛੱਡਿਆ, ਉਹ ਦੇਸ਼ ਵਾਲਾ ਦੁਖੀ ਹਾਂ, ਮੈਂ ਉਹ ਜਗ੍ਹਾ ਛੱਡੀ, ਉਹ ਜਗ੍ਹਾ ਆ ਗਿਆ, ਦੁਖੀ ਹਾਂ। ਉਹ ਕਹਿੰਦੇ ਦੁੱਖ ਕਿਤੇ ਬਾਹਰ ਨਹੀਂ ਹੈ, ਜਗ੍ਹਾ ਬਦਲਣਾ ਕੁਛ ਨਹੀਂ ਹੋਣਾ, ਆਪਣੀ ਸੋਚ ਬਦਲਣਾ ਬਹੁਤ ਕੁਛ। ਇਹ ਸਿਰਫ ਇੱਕ ਦੱਸ ਰਹੇ ਹਾਂ ਤੁਹਾਨੂੰ ਕਿ ਅੰਦਰ ਜਦੋਂ ਬਦਲਦਾ ਹੈ ਤਾਂ ਫਿਰ ਬੰਦਾ ਜਿੱਥੇ ਹੀ ਬਹਿ ਜਾਵੇ ਸੁਖੀ। ਸਮਝਦੇ ਹੋ ਕਿ ਨਹੀਂ? ਇਸ ਲਈ ਫਿਰ ਗੁਰੂਆਂ ਨੂੰ ਵੀ ਕਹਿਣਾ ਪੈ ਗਿਆ, ਸਗਲ ਸ੍ਰਿਸ਼ਟ ਕਾ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ। ਲੈ ਸੁੱਖ ਲੈਣਾ ਤਾਂ ਕਹਿੰਦੇ ਸੋਚ ਨੂੰ ਉਹਦੇ ਨਾਲ ਜੋੜ, ਸੋਚ ਬਦਲੇਗੀ, ਰੱਬ ਨਾਲ ਜੁੜੇਗੀ, ਰੱਬ ਦੇ ਵਿਸ਼ਵਾਸ ਨਾਲ ਜੁੜੇਗੀ, ਉਹਦੇ ਸਿਮਰਨ ਨਾਲ ਜੁੜੇਗੀ, ਤਾਂ ਫਿਰ ਤੇਰੇ ਜੀਵਨ 'ਚ ਸੁੱਖ ਆਏਗਾ, ਫਿਰ ਤੇਰੇ ਜੀਵਨ 'ਚ ਖੁਸ਼ੀਆਂ ਆਣਗੀਆਂ। ਇਸ ਲਈ ਇਹ ਗੱਲ ਯਾਦ ਰੱਖਣਾ ਹਮੇਸ਼ਾ। ਤਾਂ ਹੀ ਉਹਨਾਂ ਨੇ ਕਿਹਾ ਸਤਸੰਗ ਸੁੱਖ ਕਾ ਮੂਲ ਹੈ ਔਰ ਦੁੱਖ ਮੂਲ ਅਭਿਮਾਨ। ਕਹਿੰਦੇ ਦੁੱਖਾਂ ਦਾ ਮੂਲ ਅਭਿਮਾਨ ਹੈ, ਕਿਉਂਕਿ ਦੁਖੀ ਬੰਦਾ ਕਦੋਂ ਹੁੰਦਾ ਹੈ? ਇੱਥੇ ਦੁੱਖ ਕੀ ਹੈ? ਜਿੱਦਾਂ ਅਸੀਂ ਫਿਰ ਕਹਾਂਗੇ, ਦੁੱਖ ਦਾ ਮਤਲਬ ਇਹ ਨਹੀਂ ਕਿ ਦਰਦ, ਉਹ ਦਰਦ ਹੈ, ਉਹ ਉਹ ਪੇਨ ਹੈ। ਦੁੱਖ ਅਲੱਗ ਚੀਜ਼ ਹੈ, ਪੇਨ ਅਲੱਗ ਚੀਜ਼ ਹੈ। ਦੁਖੀ ਬੰਦਾ ਕਦੋਂ ਹੁੰਦਾ ਹੈ? ਹੁਣ ਜਰਾ ਦੇਖੋ, ਜਿੰਨਾ ਬੰਦੇ ਦਾ ਹੰਕਾਰ ਜ਼ਿਆਦਾ, ਉਨਾ ਬੰਦਾ ਦੁਖੀ ਵੀ ਜ਼ਿਆਦਾ ਹੋਏਗਾ। ਹੁਣ ਤੁਸੀਂ ਕਹਿਣਾ ਜੀ ਉਹ ਕਿੱਦਾਂ? ਹੁਣ ਹੰਕਾਰੀ ਬੰਦਾ ਸੋਚਦਾ ਹੈ ਮੇਰਾ ਵੀ ਬੜੀ ਇੱਜ਼ਤ ਹੈ, ਜਿਹੜਾ ਵੀ ਮੇਰੇ ਕੋਲ ਲੰਘੇ ਪ੍ਰਣਾਮ ਕਰਕੇ ਲੰਘੇ। ਹੁਣ ਉਹਦੇ ਕੋਲ ਉੱਦਾਂ ਵੀ ਲੰਘ ਜਾਵੇ ਨਾ, ਦੁੱਖ ਹੋਣਾ, ਲੈ ਵੀ ਇਹਨੇ ਪ੍ਰਣਾਮ ਨਹੀਂ ਕੀਤਾ, ਇਹਨੇ ਮੇਰੇ ਮੂਹਰੇ ਹੱਥ ਨਹੀਂ ਜੋੜੇ, ਉਹ ਚਲਾ ਗਿਆ ਵਿਚਾਰਾ, ਉਹਨੂੰ ਪਤਾ ਵੀ ਨਹੀਂ ਇਹ ਬੈਠਾ ਬੈਠਾ ਦੁਖੀ। ਹੁਣ ਕਿਸੇ ਨੇ ਤੂੰ ਕਹਿ ਦਿੱਤਾ, ਤੂੰ ਕੀ ਕਰਦਾ? ਹੰਕਾਰੀ ਬੰਦਾ, ਇਹਨੇ ਤੂੰ ਕਿੱਦਾਂ ਕਹਿ ਦਿੱਤਾ ਮੈਨੂੰ, ਮੇਰੀ ਤਾਂ ਬੇਇੱਜ਼ਤੀ ਕਰ ਦਿੱਤੀ। ਜਿੰਨਾ ਹੰਕਾਰ ਜ਼ਿਆਦਾ, ਉਨਾ ਬੰਦੇ ਦੇ ਅੰਦਰ ਦੁੱਖ ਵੀ ਜ਼ਿਆਦਾ ਹੈ। ਸਮਝ ਆ ਰਹੀ ਹੈ ਸਾਡੀ ਗੱਲ? ਕਿਉਂਕਿ ਹੰਕਾਰੀ ਇਨਸਾਨ ਆਪਣੇ ਆਪ ਨੂੰ ਐਦਾਂ ਸਮਝਦਾ ਮੇਰੇ ਵਰਗਾ ਹੋਰ ਕੋਈ, ਮੈਂ ਹੀ ਸਭ ਤੋਂ, ਉਹ ਬਾਕੀ ਸਾਰੇ। ਔਰ ਜਿਸਨੇ ਕਿਸੇ ਨੇ ਵੀ ਮਾੜਾ ਜਿਹਾ ਬੁਰਾ ਬੋਲ ਦਿੱਤਾ, ਕਿਸੇ ਨੇ ਵੀ ਮਾੜੀ ਜਿਹੀ ਗੱਲ ਕਰਤੀ, ਉਹਦੇ ਹੰਕਾਰ ਨੂੰ ਠੇਸ ਲੱਗਦੀ ਤਾਂ ਬੰਦਾ ਦੁਖੀ ਹੋ ਜਾਂਦਾ ਹੈ। ਫਿਰ ਹੰਕਾਰੀ ਬੰਦੇ ਨੂੰ ਤਾਂ ਚੀਜ਼ਾਂ ਵੀ ਮੇਰੇ ਕੋਲ ਵਧੀਆ ਚਾਹੀਦੀਆਂ ਹੈ, ਹਰ ਚੀਜ਼ ਮੇਰੇ ਤੋਂ ਦੂਜੇ ਨਾਲੋਂ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਹਿੰਦੇ ਕਿ ਹੰਕਾਰ ਨੂੰ ਦੁੱਖਾਂ ਦਾ ਮੂਲ ਕਿਹਾ ਹੈ। ਹੰਕਾਰ ਤੋਂ ਹੀ ਲੋਭ ਪੈਦਾ ਹੁੰਦਾ ਹੈ, ਸਮਝਦੇ ਹੋ ਕਿ ਨਹੀਂ? ਔਰ ਹੰਕਾਰ ਤੋਂ ਲੋਭ, ਇੱਛਾਵਾਂ ਪੈਦਾ ਹੁੰਦੀਆਂ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ ਤਾਂ ਕਿ ਅੱਛਾ ਹੋਵਾਂ। ਔਰ ਉਹ ਜਦੋਂ ਚੀਜ਼ ਨਹੀਂ ਪੂਰੀ ਹੁੰਦੀ ਤਾਂ ਫਿਰ ਕ੍ਰੋਧ ਆਉਂਦਾ ਹੈ। ਜਦੋਂ ਲੋਭ ਹੁੰਦਾ ਹੈ ਕਿ ਆਹ ਚੀਜ਼ ਮੈਨੂੰ ਮਿਲੇ, ਨਹੀਂ ਮਿਲਦੀ, ਤਾਂ ਫਿਰ ਕਹਿੰਦੇ ਇੱਛਾਵਾਂ, ਲੋਭ ਅਗਰ ਨਹੀਂ ਪੂਰਾ ਹੁੰਦਾ ਤਾਂ ਫਿਰ ਅੰਦਰ ਕ੍ਰੋਧ ਵੀ ਵੱਧਦਾ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਲੜਾਈਆਂ ਹੁੰਦੀਆਂ ਹੈ। ਤੂੰ ਮੇਰੀ ਗੱਲ ਕਿਉਂ ਨਹੀਂ ਮੰਨੀ, ਤੂੰ ਇਦਾਂ ਕਿਉਂ ਨਹੀਂ ਕੀਤਾ, ਤੂੰ ਉਦਾਂ ਕਿਉਂ ਨਹੀਂ ਕੀਤਾ। ਇਹ ਕੀ ਹੈ? ਇਹ ਕਿੱਥੋਂ ਹੈ? ਸ਼ੁਰੂਆਤ ਕੀ ਹੈ? ਜੇ ਥੋੜਾ ਜਿਹਾ ਡੀਪਲੀ ਸੋਚੂਗੇ ਨਾ ਤਾਂ ਫਿਰ ਪਤਾ ਲੱਗਦਾ ਹੈ ਕਿ ਜਿੰਨੇ ਬੰਦਾ ਅੰਦਰ ਹੰਕਾਰ ਹੈ, ਉਨਾ ਹੀ ਉਹ ਦੁੱਖ ਵੀ ਜ਼ਿਆਦਾ ਪਾਉਂਦਾ, ਉਹਦੇ ਜੀਵਨ 'ਚ ਦੁੱਖ ਵੀ ਜ਼ਿਆਦਾ ਆਉਂਦਾ ਹੈ। ਤਾਂ ਹੀ ਤਾਂ ਗੁਰੂ ਰਹਿਬਰ ਕਹਿੰਦੇ ਜੇ ਪਰਮਾਨੰਦ ਚਾਹੀਦਾ ਨਾ ਤਾਂ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਕਹਿੰਦੇ ਨਿਮਰਤਾ ਲਿਆ ਆਪਣੇ ਅੰਦਰ, ਕਿਉਂਕਿ ਨਿਮਰਤਾ ਜਿੱਥੇ ਹੈਗੀ ਹੈ ਉੱਥੇ ਆਨੰਦ ਹੈ, ਉੱਥੇ ਖੁਸ਼ੀਆਂ ਹੈ। ਇਸ ਲਈ ਹਰ ਗੁਰੂ ਰਹਿਬਰ ਨੇ, ਹਰ ਪੀਰ ਫਕੀਰ ਨੇ ਆਪਣੇ ਅੰਦਰੋਂ ਹੰਕਾਰ ਨੂੰ ਖਤਮ ਕਰਨ ਦੀ ਗੱਲ ਕੀਤੀ ਕਿ ਜੇ ਜੀਵਨ ਦਾ ਸੱਚਾ ਆਨੰਦ ਪ੍ਰਾਪਤ ਕਰਨਾ ਹੈ ਤਾਂ ਹੰਕਾਰ ਨਾ ਕਰ, ਮਾਣ ਨਾ ਕਰ। ਸਮਝਦੇ ਹੋ ਕਿ ਨਹੀਂ? ਔਰ ਜਦੋਂ ਬੰਦੇ ਨੇ ਮੈਂ ਛੱਡ, ਮੈਂ ਛੱਡ ਦਾ ਮਤਲਬ ਕੀ ਹੈ? ਅੱਜ ਬੰਦਾ ਕੀ ਕਹੇ ਕਿ ਮੈਂ ਛੱਡਣ ਦਾ ਮਤਲਬ ਸ਼ਾਇਦ ਇਹ ਹੈ ਕਿ ਮੈਂ ਆਪਣੇ ਆਪ ਨੂੰ ਮੈਂ ਕਹਿਣਾ ਬੰਦ, ਇਹ ਮੈਂ ਨਹੀਂ, ਇਹ ਮੈਂ ਨਹੀਂ ਹੁੰਦੀ। ਜਦੋਂ ਕਹਿੰਦੇ ਨਾ ਕਿ ਆਪਣੀ ਮੈਂ ਨੂੰ ਮਾਰੋ, ਤਾਂ ਮੈਂ ਦਾ ਮਤਲਬ ਕੀ ਹੁੰਦਾ ਹੈ? ਆ ਜਿਹੜੀ ਮੇਰੇ ਮੇਰੇ ਦੀ ਭਾਵਨਾ ਹੈ ਨਾ, ਆ ਮੇਰਾ ਮੇਰਾ, ਕਹਿੰਦੇ ਮੇਰਾ ਮੇਰਾ ਕਰਨਾ ਬੰਦ ਕਰ, ਇਹ ਹੈ ਅਸਲੀ ਮੈਂ। ਹੁਣ ਕਿਸੇ ਨੂੰ ਪੁੱਛੋ, ਤੇਰੇ ਅੰਦਰ ਹੰਕਾਰ ਹੈ? ਨਹੀਂ ਜੀ, ਮੇਰੇ ਅੰਦਰ ਤਾਂ ਬੜੀ ਨਿਮਰਤਾ ਹੈ। ਪਰ ਉਹ ਕਹੇਗਾ ਘਰ ਮੇਰਾ, ਪਰਿਵਾਰ ਮੇਰਾ, ਇਹ ਮੇਰਾ। ਇਹਦਾ ਮਤਲਬ ਕਹਿ ਰਿਹਾ ਮੇਰੇ ਅੰਦਰ ਹੰਕਾਰ ਨਹੀਂ ਹੈ, ਪਰ ਜਿੱਥੇ ਮੇਰੇ ਦੀ ਭਾਵਨਾ ਆ ਗਈ, ਮੇਰਾ ਕਹਿਣ ਵਾਲਾ ਕੌਣ ਹੈ? ਇਹੀ ਤਾਂ ਹੰਕਾਰ ਹੈ। ਕਿਉਂਕਿ ਜਦੋਂ ਹੰਕਾਰ ਮਿਟਦਾ ਹੈ ਤਾਂ ਫਿਰ ਬੰਦੇ ਅੰਦਰ ਇਹ ਨਹੀਂ ਆਉਂਦਾ। ਹਾਂ, ਬੰਦਾ ਇਸਤੇਮਾਲ ਕਰਦੇ ਤਾਂ ਆਪਾਂ ਕਹੀਏ ਇਹ ਸਰੀਰ ਇਹ ਮੇਰੇ ਰੱਬ ਨੇ ਦਿੱਤਾ ਹੈ, ਔਰ ਜਿੰਨਾ ਚਿਰ ਸਾਨੂੰ ਦਿੱਤਾ ਹੈ ਇਹਦਾ ਅਸੀਂ ਅੱਛਾ ਉਪਯੋਗ, ਇਹਨੂੰ ਅਸੀਂ ਅੱਛੀ ਜਗ੍ਹਾ ਬਿਠਾਣਾ ਹੈ, ਇਹਦੇ ਨਾਲ ਕੁਝ ਅੱਛਾ ਕਰਨਾ ਹੈ, ਪਰ ਹੈ ਉਹਦਾ ਹੀ। ਇਹ ਕਹੇ ਮੇਰਾ, ਸਮਝਦੇ ਹੋ ਕਿ ਨਹੀਂ? ਚੀਜ਼ ਉਹਦੀ ਹੈ ਹਰ ਇੱਕ, ਇਸ ਲਈ ਇਹ ਰੱਬ ਨੇ ਦਿੱਤੀ ਹੈ ਤੇ ਇਹਦਾ ਉਪਯੋਗ ਕਰੀਏ, ਕੁਝ ਅੱਛਾ ਕਰੀਏ ਇਹਦੇ ਨਾਲ, ਇਹਦਾ ਖਿਆਲ ਰੱਖੀਏ ਕਿਉਂਕਿ ਰੱਬ ਨੇ ਦਿੱਤਾ ਹੈ, ਇਹ ਨਹੀਂ ਕਿ ਮੇਰਾ ਹੈ। ਸਮਝਦੇ ਹੋ ਕਿ ਨਹੀਂ? ਜਿੱਥੇ ਮੇਰੀ ਦੀ ਭਾਵਨਾ ਆ ਗਈ ਉੱਥੇ ਦੁੱਖ ਆਏਗਾ। ਤਾਂ ਹੀ ਤਾਂ ਮਹਾਤਮਾ ਬੁੱਧ ਨੂੰ ਕਿਸੇ ਨੇ ਪੁੱਛਿਆ ਸੀ ਮੁਕਤੀ ਕੀ ਹੈ ਔਰ ਬੰਧਨ ਕੀ ਹੈ, ਤਾਂ ਮਹਾਤਮਾ ਬੁੱਧ ਨੇ ਦੋ ਲਾਈਨਾਂ ਵਿੱਚ ਇਹ ਗੱਲ ਦਾ ਜਵਾਬ ਦੇ ਦਿੱਤਾ ਸੀ। ਕਹਿੰਦੇ ਮੁਕਤੀ ਕੀ ਹੈ ਔਰ ਬੰਧਨ ਕੀ ਹੈ? ਕਹਿੰਦੇ ਸਭ ਮੇਰਾ ਹੈ ਇਹ ਬੰਧਨ ਹੈ, ਔਰ ਸਭ ਤੇਰਾ ਹੈ ਇਹ ਮੁਕਤੀ ਹੈ। ਤਾਂ ਹੀ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਤੇਰਾ ਹੀ ਤੇਰਾ। ਔਰ ਕਬੀਰ ਸਾਹਿਬ ਨੇ ਵੀ ਕੀ ਕਿਹਾ, ਜੋ ਕੁਛ ਹੈ ਮੇਰਾ ਮੁਝ ਮੇ ਕੁਛ ਨਹੀਂ। ਇਹ ਸੋਚੋ ਜ਼ਰਾ, ਅਸੀਂ ਘਰ 'ਚ ਰਹਿੰਦੇ ਹਾਂ, ਕੀ ਕਹਿੰਦੇ ਘਰ ਮੇਰਾ, ਇਦਾਂ ਇਹ ਸੋਚਿਆ ਕਰੋ ਇਹ ਰੱਬ ਦਾ ਹੀ। ਅੱਜ ਮੈਂ ਬੈਠਾ ਆ, ਇਸਤੇਮਾਲ ਕਰ ਰਿਹਾ, ਕੱਲ੍ਹ ਨੂੰ ਮੈਂ ਨਹੀਂ ਰਹਿਣਾ ਤਾਂ ਕਿਹਦਾ ਰਹਿਣਾ ਸਭ ਕੁਝ? ਇਹ ਧਰਤੀ ਰੱਬ ਦੀ ਹੈ, ਧਰਤੀ ਤੇ ਜੋ ਬਣਿਆ ਰੱਬ ਦਾ ਹੀ ਹੈ। ਦਾਅਵੇ ਕਰਨ ਵਾਲੇ ਹਜ਼ਾਰਾਂ ਹੀ ਆਏ, ਹਜ਼ਾਰਾਂ ਨੇ ਦਾਅਵੇ ਕਰਕੇ ਚਲੇ ਜਾਣਾ, ਕਿਸੇ ਨੇ ਕੁਝ ਨਾਲ, ਇਹ ਸਭ ਕੁਝ ਉਹਦਾ ਹੀ ਹੈ। ਉਹਨੇ ਮੈਨੂੰ ਜਿੰਨਾ ਚਿਰ ਦਿੱਤਾ ਮੈਂ ਸ਼ੁਕਰ ਕਰਕੇ ਇਹਦਾ ਅੱਛਾ ਉਪਯੋਗ ਕਰਨਾ ਹੈ, ਅੱਛਾ ਉਪਯੋਗ ਕਰਨਾ ਹੈ। ਸਮਝਦੇ ਹੋ? ਜ਼ਿੰਦਗੀ ਰੱਬ ਦੀ ਦਿੱਤੀ ਹੋਈ ਹੈ, ਇਹਦਾ ਅੱਛਾ ਉਪਯੋਗ ਕਰਨਾ ਹੈ, ਮਾੜੇ ਪਾਸੇ ਨਹੀਂ ਜਾਣਾ। ਕਿਸੇ ਨਾਲ ਇਹਦੇ ਨਾਲ ਬੁਰਾ ਕਰਾਂ, ਕਿਸੇ ਨੂੰ ਤਕਲੀਫ ਦੇਵਾਂ, ਕਿਸੇ ਨੂੰ ਦੁੱਖ ਦੇਵਾਂ, ਕਿਸੇ ਨਾਲ ਝਗੜਾ ਕਰਾਂ, ਕਿਸੇ ਦੀ ਨਿੰਦਿਆ ਕਰਾਂ, ਕਿਸੇ ਦਾ ਗਲਾ ਘੁੱਟਾਂ, ਕਿਸੇ ਦਾ ਹੱਕ ਖੋਹ ਕੇ ਖਾਵਾਂ। ਨਹੀਂ, ਜੇ ਰੱਬ ਨੇ ਮੈਨੂੰ ਇਹ ਜੀਵਨ ਦਿੱਤਾ ਹੈ, ਇਹਦੇ ਨਾਲ ਬੁਰਾ ਨਹੀਂ ਕੁਝ ਕਰਨਾ, ਕਿਉਂਕਿ ਮੇਰਾ ਨਹੀਂ ਹੈ। ਮੈਂ ਬੁਰਾ ਤਾਂ ਤਾਂ ਕਰਾਂ ਜੇ ਮੇਰਾ ਕੁਝ ਹੋਵੇ ਕਿ ਮੈਂ ਜਮ੍ਹਾਂ ਕਰਨਾ ਹੈ, ਉਹ ਸਭ ਕੁਝ ਤਾਂ ਇੱਥੇ ਰਹਿ ਜਾਣਾ ਹੈ। ਇਹ ਲਈ ਜੋ ਕੁਝ ਮੇਰਾ ਰੱਬ ਮੈਨੂੰ ਦੇ ਰਿਹਾ, ਜਿੰਨਾ ਦੇ ਰਿਹਾ, ਸ਼ੁਕਰ ਕਰਕੇ ਉਹਦਾ ਸਹੀ ਉਪਯੋਗ ਕਰਾਂ, ਬਾਕੀ ਉਹਦੀ ਮੌਜ ਹੈ। ਅੱਜ ਹਾਂ, ਕੱਲ੍ਹ ਨੂੰ ਲਿਆ ਵੀ ਸਕਦਾ ਹੈ, ਲਿਆ ਸਕਦਾ ਕਿ ਨਹੀਂ? ਅੱਜ ਤਨ ਹੈ, ਕੱਲ੍ਹ ਨੂੰ ਪਤਾ ਥੋੜੀ ਹੈ, ਉਹਦੀ ਮੌਜ ਹੈ। ਕਹਿੰਦੇ ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭੂ ਕੀ ਆਗਿਆ ਮਾਨੇ ਸਿਰ ਮਾਥੇ। ਕਿ ਤੇਰੀ ਵਸਤੂ ਹੈ ਪ੍ਰਭੂ, ਤੇਰੀ ਚਰਨਾਂ 'ਚ ਅਰਪਿਤ ਹੈ, ਤੂੰ ਜਿੱਥੇ ਮਰਜ਼ੀ ਰੱਖ ਲੈ, ਤੇਰਾ ਸ਼ੁਕਰ ਕਰਨਾ ਹੈ। ਜੇ ਤੂੰ ਦੇ ਰਿਹਾ ਸ਼ੁਕਰ ਹੈ। ਜਦੋਂ ਇਹ ਭਾਵਨਾ ਆ ਜਾਂਦੀ ਫਿਰ ਬੰਦਾ ਸਮਝ ਲਓ ਮੈਂ ਤੋਂ ਮੁਕਤ ਹੋ ਜਾਂਦਾ ਹੈ। ਪਰ ਅੱਜ ਦੇਖੋ ਨਾ, ਲੈ, ਮੇਰੇ ਅੰਦਰ ਹੰਕਾਰ ਕਿੱਥੇ ਹੈ? ਪੁੱਛੋ, ਪਰ ਗੱਡੀ ਮੇਰੀ ਹੈ, ਜ਼ਮੀਨ ਮੇਰੀ ਹੈ, ਮਕਾਨ ਮੇਰਾ ਹੈ, ਇਹ ਮੇਰਾ, ਉਹ ਮੇਰਾ। ਮੈਂ ਦੀ ਪਕੜ ਜਿੰਨੀ ਮਜ਼ਬੂਤ ਹੁੰਦੀ ਹੈ, ਬੰਦੇ ਦਾ ਦੁੱਖ ਵੀ ਉਨਾ ਹੀ।
ਕਿਉਂਕਿ ਕੀ ਹੈ, ਹੁਣ ਬੰਦਾ ਕਹੇ ਆ ਸੋਨਾ ਮੇਰਾ ਹੈ, ਉਦਾਹਰਨ ਦੇ ਰਹੇ ਹਾਂ, ਅੱਜ ਸੋਨਾ ਮੇਰਾ ਹੈ, ਹੁਣ ਮੇਰਾ ਹੈ, ਉਹਨੂੰ ਕੱਲ੍ਹ ਨੂੰ ਕੁਝ ਹੋ ਜਾਂਦਾ, ਕੋਈ ਚੋਰੀ ਕਰ ਲੈਂਦਾ ਹੈ, ਕੁਝ ਹੋ ਜਾਂਦਾ ਹੈ, ਤਾਂ ਮੈਂ ਦੁਖੀ ਵੀ ਹੁੰਨਾ। ਉਹ ਮੇਰੇ ਰੱਬ ਨੇ ਦਿੱਤਾ ਹੈ, ਇਹਦਾ ਉਪਯੋਗ ਕਰ ਲਵਾਂ। ਜੇ ਕੱਲ੍ਹ ਨੂੰ ਚਲਾ ਵੀ ਗਿਆ ਤਾਂ ਉਹਦਾ ਹੀ ਹੈ, ਚਲਾ ਗਿਆ ਤਾਂ ਵੀ ਕੋਈ ਗੱਲ ਨਹੀਂ, ਸ਼ੁਕਰ। ਚੀਜ਼ ਆ ਗਈ ਤਾਂ ਵੀ, ਚੀਜ਼ ਚਲੀ ਗਈ ਤਾਂ ਵੀ, ਹੈ ਕੀ ਮੇਰਾ। ਜੇ ਬੰਦਾ ਕਹੇ ਲੈ ਵੀ ਮੇਰੀ ਆਹ ਚੀਜ਼ ਚਲੀ ਗਈ, ਉਹ ਇੱਕ ਦਿਨ ਉਹ ਆਣਾ ਜਦੋਂ ਤੇਰੀ ਰੂਹ ਚਲੀ ਜਾਣੀ ਹੈ, ਸਭ ਕੁਝ ਹੀ ਚਲਾ ਜਾਣਾ ਹੈ, ਉਹ ਵੀ ਟਾਈਮ ਆਣਾ ਹੈ ਕਿ ਇੰਨਾ ਕੁ ਚਲਾ ਗਿਆ ਤਾਂ ਦੁਖੀ ਹੋਣ ਦੀ ਗੱਲ ਕੀ ਹੈ? ਸਮਝ ਰਹੇ ਹੋ ਕਿ ਨਹੀਂ? ਇੱਕ ਉਹ ਵੀ ਟਾਈਮ ਆਣਾ ਜਦੋਂ ਸਭ ਕੁਝ ਹੀ। ਇਹਦਾ ਸੋਚੋ, ਕਈ ਡਰਦੇ ਰਹਿੰਦੇ ਆ, ਆ ਮਕਾਨ ਨੂੰ ਕੁਝ ਨਾ ਹੋ ਜਾਵੇ ਇਹਨੂੰ। ਇਹਦਾ ਮਤਲਬ ਇਹ ਨਹੀਂ ਅਸੀਂ ਕਹਿੰਦੇ ਖਿਆਲ ਨਾ ਰੱਖੋ, ਤਾਂ ਹੀ ਕਹੇ ਜੋ ਰੱਬ ਨੇ ਦਿੱਤਾ ਖਿਆਲ ਰੱਖੋ, ਪਰ ਸਹੀ ਢੰਗ ਨਾਲ ਖਿਆਲ ਰੱਖੋ ਤੇ ਸਹੀ ਉਪਯੋਗ ਕਰੋ। ਪਰ ਇਹ ਚਿੰਤਾ 'ਚ ਨਾ ਰਹੋ ਕਿਤੇ ਮਕਾਨ ਨਾ ਚਲਾ ਜਾਵੇ। ਟੈਨਸ਼ਨ ਕੀ ਲੈਣੀ? ਉਹ ਇੱਕ ਦਿਨ ਮੌਤ ਆਣੀ ਤਾਂ ਸਭ ਕੁਝ ਹੀ ਚਲਾ ਜਾਣਾ, ਤਾਂ ਇੱਕ ਮਕਾਨ ਦੀ ਟੈਨਸ਼ਨ ਕੀ ਲੈਣੀ, ਇੱਕ ਚੀਜ਼ ਦੀ ਟੈਨਸ਼ਨ ਕੀ ਲੈਣੀ? ਇੱਕ ਦਿਨ ਤਾਂ ਸਭ ਕੁਝ ਹੀ। ਜਿਹੜਾ ਇਨਸਾਨ ਇਹ ਸੋਚ ਲੈਂਦਾ ਹੈ ਨਾ ਕਿ ਉਹਦਾ ਹੀ ਹੈ, ਤਾਂ ਅਸੀਂ ਇਹ ਗੱਲ ਕਵਾਂਗੇ, ਉਹਦਾ ਕਹਿਣ ਦੇ ਨਾਲ ਜੀਵਨ 'ਚ ਸ਼ਾਂਤੀ, ਸਕੂਨ, ਖੁਸ਼ੀ ਵੀ ਆਉਂਦੀ ਹੈ ਤਾਂ ਬਰਕਤ ਵੀ ਆਉਂਦੀ ਹੈ। ਟੈਨਸ਼ਨ ਘਟ ਜਾਂਦੀ ਹੈ ਤਾਂ ਬਰਕਤਾਂ, ਰਹਿਮਤਾਂ। ਕਿਉਂਕਿ ਇੱਕੋ ਹੀ ਗੱਲ ਅਸੀਂ ਦੇਖੀ ਹੈ ਕਿ ਮੇਰਾ ਮੇਰਾ ਕਰਨ ਵਾਲੇ ਦੇ ਪੱਲੇ ਬਚਦਾ ਕੁਝ ਨਹੀਂ, ਤਾਂ ਤੇਰਾ ਤੇਰਾ ਕਰਨ ਵਾਲੇ ਨੂੰ ਕਦੀ ਕਮੀ ਆਉਂਦੀ ਨਹੀਂ ਹੈ। ਕਬੀਰ ਸਾਹਿਬ ਨੇ ਤੇਰਾ ਤੇਰਾ ਕੀਤਾ, ਕੋਈ ਕਮੀ ਆ ਗਈ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤੇਰਾ ਤੇਰਾ ਕੀਤਾ, ਕੋਈ ਕਮੀ? ਉਹ ਜਿੰਨੇ ਵੀ ਫਕੀਰਾਂ ਨੇ ਤੇਰਾ ਤੇਰਾ ਕੀਤਾ ਕਿ ਤੇਰਾ ਹੀ ਹੈ, ਤੇਰਾ ਹੀ ਹੈ, ਅੱਜ ਝੰਡੇ ਵੀ ਉਹਨਾਂ ਦੇ ਝੁੱਲਦੇ ਆ, ਜੈ ਜੈਕਾਰ ਵੀ। ਤਾਂ ਬੜੇ ਬੜੇ ਬਾਦਸ਼ਾਹ ਮੇਰਾ ਮੇਰਾ ਕਰਦੇ ਮਰ ਗਏ, ਅੱਜ ਕੋਈ ਯਾਦ ਕਰਨ ਵਾਲਾ ਵੀ ਹੈ ਕੋਈ? ਤਾਂ ਹੀ ਤਾਂ ਕਹਿੰਦੇ ਮੇਰਾ ਮੇਰਾ ਛੱਡੋ, ਤੇਰੇ ਤੇਰੇ ਚ ਆਓ, ਕਿ ਜੋ ਕੁਛ ਹੈ। ਮਤਲਬ ਕੋਈ ਗੱਲ ਕਵੇ ਕਿ ਆ ਮਾਲਿਕ, ਐ ਖੁਦਾ, ਆ बैठ कर फैसला कर लेते हैं। ਸਮਝਦੇ ਹੋ ਕਿ ਨਹੀਂ? ਕਹਿੰਦੇ ਆਪਣੇ ਰੱਬ ਨੂੰ ਆ बैठ के फैसला कर लेते हैं कि जो कुछ तूने मुझको दिया है, चलो आज से ऐ खुदा सब कुछ तेरा, लेकिन एक तू ही है बस मेरा। ਹੋ ਗਿਆ ਫੈਸਲਾ, ਤੂੰ ਹੀ ਮੇਰਾ ਬਸ, ਸਭ ਕੁਝ ਤੇਰਾ, ਤੂੰ ਹੀ ਮੇਰਾ, ਹੁਣ ਗੱਲ ਹੀ ਕੁਝ ਨਹੀਂ ਰਹਿ ਗਈ। ਔਰ ਫਿਰ ਇਹੀ ਕਵਾਂਗੇ ਜਿਹਨੂੰ ਰੱਬ ਮਿਲ ਗਿਆ ਉਹਨੂੰ ਤਾਂ ਸਭ ਮਿਲ ਗਿਆ, ਤੇ ਕਮੀ ਕਾਹਦੀ ਰਹਿ ਜਾਂਦੀ ਹੈ? ਐਵੇਂ ਥੋੜੀ ਬਾਬਾ ਫਰੀਦ ਨੇ ਕਿਹਾ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਲਵੇਂ ਸਭ ਜੱਗ ਤੇਰਾ ਹੋਏ। ਇਹ ਫਕੀਰਾਂ ਦੇ ਵਚਨ ਐਵੇਂ ਨਹੀਂ ਹੁੰਦੇ। ਇਹ ਐਵੇਂ ਨਹੀਂ ਜੀਸਸ ਕ੍ਰਾਈਸਟ ਨੇ ਕਿਹਾ ਕਿ ਜੀਸਸ ਕ੍ਰਾਈਸਟ ਵੀ ਕਹਿੰਦੇ, ਬਾਈਬਲ ਦੇ ਅੰਦਰ ਬੜੀ ਪਿਆਰੀ ਲਾਈਨ ਹੈ ਕਿ ਉੱਥੇ ਈਸ਼ਵਰ ਵੀ ਜੀਸਸ ਨੂੰ ਕਹਿੰਦੇ ਹੈ, ਕਹਿੰਦੇ ਮੇਰਾ ਪਰਮ ਪਿਤਾ ਪਰਮਾਤਮਾ ਕਹਿੰਦਾ ਹੈ ਕਿ ਅਗਰ ਤੂੰ ਮੇਰਾ ਹੈ, ਅਗਰ ਤੂੰ ਮੇਰਾ ਹੈ ਤਾਂ ਮੇਰਾ ਸਭ ਕੁਝ ਤੇਰਾ ਹੈ। ਇਹ ਗੱਲ ਕਿਸੇ ਸਿਰਫ ਇੱਕ ਗੁਰੂ ਰਹਿਬਰ ਨੇ ਨਹੀਂ, ਦੇਖੋ ਹਰ ਧਰਮ ਦੇ ਅੰਦਰ, ਚਾਹੇ ਨਾ ਕਿਸੇ ਵੀ ਦੇਸ਼ ਦੀ ਗੱਲ ਕਰੇ, ਜਿੱਥੇ ਵੀ ਸੰਤ ਫਕੀਰ ਆਏ ਹੈ, ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਰੱਬ ਦਾ ਹੋ ਕੇ ਦੇਖ, ਤੇ ਜਿਹੜਾ ਉਹਦਾ ਹੋ ਗਿਆ ਉਹਨੂੰ ਕਮੀ ਤਾਂ ਕੋਈ ਨਹੀਂ ਰਹਿੰਦੀ। ਇਹ ਕਮੀਆਂ ਤਾਂ ਉਦੋਂ ਹੀ ਆਉਂਦੀਆਂ ਜਦੋਂ ਅਸੀਂ ਮੇਰੇ ਮੇਰੇ ਦੇ ਚੱਕਰ 'ਚ ਫਸੇ ਰਹਿੰਦੇ ਹਾਂ, ਜਦੋਂ ਮੇਰਾ ਮੇਰਾ ਕਰਦੇ ਰਹਿੰਦੇ ਹਾਂ। ਉਹ ਦੁੱਖ ਵੀ ਵੱਧਦਾ ਹੈ ਤਾਂ ਜੀਵਨ 'ਚ ਪਰੇਸ਼ਾਨੀਆਂ ਵੀ ਵੱਧਦੀਆਂ, ਤਾਂ ਰੱਬ ਤੋਂ ਵੀ ਬੰਦਾ ਦੂਰ ਤਾਂ ਤੇਰਾ ਤੇਰਾ ਕਰਕੇ ਰੱਬ ਦੇ ਨੇੜੇ ਹੋ ਗਿਆ, ਤੇ ਜਦੋਂ ਰੱਬ ਦੇ ਨੇੜੇ ਹੋ ਗਿਆ ਤਾਂ ਸਭ ਦੇ ਨੇੜੇ ਹੋ ਗਿਆ, ਖੁਸ਼ੀਆਂ ਦੇ ਨੇੜੇ ਹੋ ਗਿਆ, ਕਮੀ ਤਾਂ ਕੋਈ ਰਹਿੰਦੀ ਨਹੀਂ ਹੈ। ਇਸ ਲਈ ਸੰਤ ਦਾਦੂ ਨੇ ਕਿਹਾ ਕਿ ਸਤਸੰਗ ਸੁੱਖ ਕਾ ਮੂਲ ਹੈ, ਦੁੱਖ ਮੂਲ ਅਭਿਮਾਨ। ਕਿ ਦੁੱਖਾਂ ਦੀ ਜੜ ਅਭਿਮਾਨ ਹੈ, ਅਭਿਮਾਨ ਸਾਡੇ ਤੋਂ ਪਾਪ ਕਰਵਾਉਂਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਇੱਕ ਅਭਿਮਾਨੀ ਬੰਦੇ ਨੂੰ ਕੋਈ ਮਾੜਾ ਜਿਹਾ ਤੂੰ ਕਹਿ ਦੇ, ਗਾਲੀ ਕੱਢ ਦੇਵੇ ਨਾ, ਹੁਣ ਤਾਂ ਇਹਦੀ ਜਾਨ ਲੈ ਕੇ ਛੱਡਣੀ। ਅਭਿਮਾਨ ਹੀ ਪਾਪ ਹੰਕਾਰ ਦੇ ਵਿੱਚ ਹੀ ਹੁੰਦੇ ਨਾ ਝਗੜੇ ਜਿੰਨੇ ਹੁੰਦੇ ਆ। ਪਤਨੀ ਕਹਿੰਦੀ ਮੈਂ ਨਹੀਂ ਝੁਕਣਾ, ਪਤੀ ਕਹਿੰਦਾ ਮੈਂ ਨਹੀਂ ਝੁਕਣਾ। ਸਮਝਦੇ ਹੋ ਕਿ ਨਹੀਂ? ਦੁਸ਼ਮਣ ਦੇ ਅੱਗੇ ਮੈਂ ਨਹੀਂ ਝੁਕਣਾ, ਮੈਂ ਨਹੀਂ ਝੁਕਣਾ, ਬਸ ਇਹ ਬੰਦੇ ਦਾ ਹੰਕਾਰ ਹੀ ਬੜੀਆਂ ਬੜੀਆਂ ਲੜਾਈਆਂ ਦੀ ਕਹਿੰਦੇ ਨਾ ਸ਼ੁਰੂਆਤ ਕਰਵਾ ਦਿੰਦਾ ਹੈ। ਇਸ ਕਰਕੇ ਜਿੰਨੀ ਬੰਦੇ ਅੰਦਰ ਨਿਮਰਤਾ ਆਉਂਦੀ ਹੈ, ਜਿੰਨਾ ਬੰਦੇ ਅੰਦਰ ਨਾ ਨੀਵਾਂਪਨ ਆਉਂਦਾ ਹੈ, ਸ਼ੁਕਰਾਨੇ ਦੀ ਭਾਵਨਾ ਆਉਂਦੀ ਹੈ, ਨੀਵਾਂਪਨ ਕਿ ਮੇਰੇ ਮਾਲਿਕ ਤੂੰ ਹੀ ਹੈ, ਸਭ ਕੁਝ ਤੇਰਾ ਹੀ ਹੈ, ਓਨਾ ਸੁੱਖ, ਸ਼ਾਂਤੀ, ਖੁਸ਼ੀ ਵੀ। ਔਰ ਅਗਲੀ ਗੱਲ 'ਚ ਦੱਸਿਆ ਹੈ ਕਿ ਸਤਸੰਗ ਸੁੱਖ ਕਾ ਮੂਲ ਹੈ, ਦੁੱਖ ਮੂਲ ਅਭਿਮਾਨ, ਗਿਆਨ ਮੁਕਤੀ ਕਾ ਮੂਲ ਹੈ। ਉਹ ਕਹਿੰਦੇ ਗਿਆਨ ਹੀ ਮੁਕਤੀ ਦਾ ਮੂਲ ਹੈ। ਹੁਣ ਤੁਸੀਂ ਕਹਿੰਦੇ ਜੀ ਉਹ ਕਿੱਦਾਂ? ਹੁਣ ਮੁਕਤੀ ਦਾ ਮਤਲਬ ਸਿਰਫ ਇਹ ਨਹੀਂ ਕਿ ਆਤਮਾ ਦੀ ਮੁਕਤੀ। ਸਮਝਦੇ ਹੋ ਕਿ ਨਹੀਂ? ਬੰਦਾ ਕਹਿੰਦਾ ਮੇਰੀ ਆਤਮਾ ਨੂੰ ਮੁਕਤੀ ਚਾਹੀਦੀ ਹੈ। ਉਹ ਆਤਮਾ ਨੂੰ ਮੁਕਤੀ ਮੰਗਣ ਦੀ ਕੀ ਲੋੜ ਹੈ? ਜਿਹੜਾ ਹੋਵੇ ਈਸ਼ਵਰ ਦਾ ਅੰਸ਼, ਉਹਨੂੰ ਤਾਂ ਉਹ ਤਾਂ ਸਦਾ ਹੀ ਮੁਕਤ। ਹੁਣ ਬੰਦਾ ਕਹੇ ਰੱਬ ਨੂੰ ਮੁਕਤੀ ਦੀ ਲੋੜ ਹੈ, ਕਦੀ ਹੁੰਦਾ ਇਹ ਤਾਂ ਰੱਬ ਨੂੰ ਮੁਕਤੀ ਦੀ? ਉਹ ਰੱਬ ਨੂੰ ਕੋਈ ਬੰਧਨ? ਤਾਂ ਆਤਮਾ ਕਿਹਦਾ ਅੰਸ਼ ਹੈ? ਤਾਂ ਫਿਰ ਆਤਮਾ ਕੋਈ ਬੰਧਨ 'ਚ ਹੋ ਸਕਦੀ ਹੈ? ਇਹ ਮੁਕਤੀ ਦਾ ਮਤਲਬ ਇਹ ਨਹੀਂ ਕਿ ਮੇਰੀ ਆਤਮਾ ਨੂੰ ਮੁਕਤੀ ਮਿਲ ਜਾਵੇ। ਉਹ ਆਤਮਾ ਤਾਂ ਮੁਕਤ ਹੀ ਹੈ, ਕਿਉਂਕਿ ਰੱਬ ਦਾ ਰੂਪ ਹੈ, ਅੰਸ਼ ਹੈ, ਉਹ ਰੱਬ ਹੀ ਹੈ, ਉਹਨੂੰ ਮੁਕਤੀ ਦੀ ਕੀ ਲੋੜ? ਮੁਕਤੀ ਦਾ ਮਤਲਬ ਹੈ ਸਾਨੂੰ ਮੁਕਤੀ ਮਿਲੇ ਆ ਚਿੰਤਾਵਾਂ ਤੋਂ, ਆ ਟੈਨਸ਼ਨਾਂ ਤੋਂ, ਆ ਫਿਕਰਾਂ ਤੋਂ, ਆ ਚੱਕਰਾਂ ਚੋਂ ਕਿ ਮੈਨੂੰ ਨਰਕਾਂ 'ਚ ਅੱਗ- ਨਰਕਾਂ ਦੀ ਅੱਗ 'ਚ ਨਾ ਸੜਨਾ ਪਵੇ, ਕਿਤੇ ਆ ਗ੍ਰਹਿ ਮੇਰਾ ਇਦਾਂ ਨਾ ਕਰ ਦੇਣ। ਇਹ ਸਾਰੀਆਂ ਨਾ ਬੰਧਨ ਹੀ ਹੈ ਜਿਹੜੀਆਂ ਸੋਚਾਂ ਸਾਡੀਆਂ। ਔਰ ਇਹ ਮੁਕਤੀ ਕਿੱਦਾਂ ਮਿਲਦੀ ਹੈ? ਕਹਿੰਦੇ ਮੁਕਤੀ ਗਿਆਨ ਨਾਲ ਮਿਲਦੀ ਹੈ। ਕਿਉਂਕਿ ਹੁਣ ਇਹਨੂੰ ਇਦਾਂ ਸਮਝ ਲਓ ਕਿ ਤੁਹਾਨੂੰ ਕੋਈ ਗੱਠ, ਰੱਸੀ ਦੀ ਗੱਠ ਬੰਨ੍ਹ ਕੇ ਬੰਨ੍ਹਿਆ ਗਿਆ ਹੈ ਤੁਹਾਨੂੰ। ਹੁਣ ਤੁਸੀਂ ਜ਼ੋਰ ਲਾਈ ਜਾਂਦੇ ਹੋ ਖੁੱਲ੍ਹਣ ਦਾ, ਤੁਸੀਂ ਕਹਿੰਦੇ ਮੁਕਤ ਨਹੀਂ ਹੋ ਰਿਹਾ, ਮੁਕਤ ਨਹੀਂ ਹੋ ਰਿਹਾ। ਤਾਂ ਕਹਿੰਦੇ ਰੱਸੀ ਨੂੰ ਜ਼ੋਰ ਲਾ ਕੇ ਨਾ ਖੋਲ੍ਹਣ ਦੀ ਕੋਸ਼ਿਸ਼ ਕਰ। ਅਗਰ ਖੋਲ੍ਹਣ ਦਾ ਗਿਆਨ, ਗਿਆਨ ਦਾ ਮਤਲਬ ਕੀ ਹੁੰਦਾ ਆ? ਗੰਢ ਨੂੰ ਦੇਖ, ਗੰਢ ਨੂੰ ਸਮਝ। ਜਦੋਂ ਤੈਨੂੰ ਇਹ ਗਿਆਨ ਹੋ ਗਿਆ ਗੰਢ ਬੱਝੀ ਕਿੱਦਾਂ ਹੈ, ਤੂੰ ਉਹਨੂੰ ਖੋਲ੍ਹ ਦੇਵੇਂਗਾ। ਜਦੋਂ ਖੁੱਲ੍ਹ ਗਈ, ਖੁੱਲ੍ਹਣ ਦਾ ਗਿਆਨ ਆ ਗਿਆ, ਤਾਂ ਤੈਨੂੰ ਮੁਕਤੀ। ਹੁਣ ਇੱਕ ਤਾਲਾ ਲੱਗਾ ਹੈ, ਚਾਹੇ ਮੋਬਾਈਲ ਨੂੰ ਲੱਗਾ ਹੈ, ਚਾਹੇ ਨੰਬਰ ਵਾਲਾ ਤਾਲਾ ਹੁੰਦਾ ਹੈ। ਹੁਣ ਉਹ ਤੇ ਨੰਬਰ ਹੁੰਦੇ, ਨੰਬਰ ਸਹੀ ਮਿਲਾਣੇ ਪੈਂਦੇ ਤਾਂ ਤਾਲਾ ਖੁੱਲ੍ਹ। ਹੁਣ ਉੱਥੇ ਜ਼ੋਰ ਦੀ ਲੋੜ ਹੈ ਜਾਂ ਗਿਆਨ ਦੀ ਲੋੜ ਹੈ? ਗਿਆਨ ਦਾ ਮਤਲਬ ਕੀ? ਮੈਨੂੰ ਸਮਝ ਹੋਣੀ ਚਾਹੀਦੀ, ਗਿਆਨ ਹੋਣਾ ਚਾਹੀਦਾ ਕਿਹੜੇ ਨੰਬਰ ਨਾਲ ਤਾਲਾ। ਤਾਂ ਜਦੋਂ ਸਮਝ ਆ ਗਈ, ਤਾਲਾ। ਇਹਦਾ ਮਤਲਬ ਕਿਸੇ ਵੀ ਚੀਜ਼ ਦੇ ਵਿੱਚ ਅਗਰ ਕੈਦ ਆ ਨਾ ਅਸੀਂ, ਚਾਹੇ ਟੈਨਸ਼ਨ ਵਿੱਚ, ਚਿੰਤਾ ਵਿੱਚ, ਫਿਕਰ ਵਿੱਚ, ਡਰ ਦੇ ਬੰਧਨ 'ਚ, ਚਿੰਤਾਵਾਂ ਦੇ ਬੰਧਨ 'ਚ, ਤਾਂ ਕਹਿੰਦੇ ਉਹਦਾ ਅਗਰ ਅਸੀਂ ਛੁਟਕਾਰਾ ਕਰਨਾ, ਮੁਕਤੀ ਚਾਹੀਦੀ ਹੈ, ਤਾਂ ਜ਼ੋਰ ਨਾਲ ਨਹੀਂ, ਗਿਆਨ ਨਾਲ ਹੋਣੀ ਹੈ। ਹੁਣ ਇੱਕ ਰੱਸੀ ਸੱਪ ਦਿਸਦੀ ਹੈ, ਤਾਂ ਹੁਣ ਬੰਦਾ ਕਹੇ ਕੋਈ ਬੁਲਾਓ ਮਦਾਰੀ, ਕੋਈ ਬੁਲਾਓ ਇਦਾਂ ਦਾ ਸਪੇਰਾ ਜਿਹੜਾ ਆ ਜੋ ਮੈਨੂੰ ਰੱਸੀ ਸੱਪ ਦੀਂਹਦੀ ਹੈ ਨਾ, ਆ ਜੋ ਸੱਪ ਪਿਆ ਹੈ, ਹੈ ਰੱਸੀ, ਸੱਪ ਪਿਆ ਹੈ, ਇਹਨੂੰ ਪਕੜ ਕੇ ਲੈ ਜਾਵੇ। ਹੁਣ ਉੱਥੇ ਸਪੇਰਾ ਤਾਂ ਤਾਂ ਆਵੇ ਜੇ ਸੱਪ।
ਹੁਣ ਜਦੋਂ ਗਿਆਨ ਲਾਈਟ ਜਗਦੀ ਹੈ ਗਿਆਨ ਦੀ, ਪਤਾ ਲੱਗਦਾ ਕਿ ਰੱਸੀ ਰੱਸੀ ਹੈ, ਸੱਪ ਨਹੀਂ ਹੈ, ਤਾਂ ਮੁਕਤੀ, ਡਰ ਤੋਂ ਮੁਕਤੀ ਮਿਲ ਗਈ ਕਿ ਨਹੀਂ? ਹੁਣ ਇੱਕ ਬੰਦਾ ਕਹਿੰਦਾ ਮੈਨੂੰ ਸ਼ਨੀ ਦਾ ਡਰ ਹੈ, ਸ਼ਨੀ ਡਰਾ ਰਿਹਾ ਆ ਕੇ ਵਿਚਾਰਾ, ਫਿਰ ਫਿਕਰ ਕਿੱਥੇ ਹੈ? ਇੱਥੇ। ਸਮਝਦੇ ਹੋ ਕਿ ਡਰ ਕਿੱਥੇ ਹੈ? ਉਹ ਜਦੋਂ ਗਿਆਨ ਹੋ ਗਿਆ ਕਿ ਗ੍ਰਹਿ ਕਿਸੇ ਦਾ ਮਾੜਾ ਨਹੀਂ ਕਰਦੇ, ਕਿਉਂਕਿ ਗ੍ਰਹਿ ਨੂੰ ਰੱਬ ਨੇ ਬਣਾਇਆ ਹੈ, ਕਿਸੇ ਇਨਸਾਨ ਨੇ ਨਹੀਂ ਬਣਾਇਆ, ਤਾਂ ਜਿਹੜੀ ਚੀਜ਼ ਰੱਬ ਨੇ ਬਣਾਈ ਉਹ ਰੱਬ ਦੇ ਬੰਦਿਆਂ ਵਾਸਤੇ ਮਾੜੀ ਕਦੀ ਨਹੀਂ ਸਕਦੀ। ਆਪੇ ਡਰ ਨਿਕਲ ਗਿਆ, ਫਿਕਰ ਨਿਕਲ ਗਈ। ਤਾਂ ਜੇ ਇਹਨਾਂ ਨੂੰ ਨਹੀਂ ਪਤਾ, ਉਹਨਾਂ ਨੇ ਭਰਮਾਂ ਦੇ ਚੱਕਰਾਂ 'ਚ ਵਸਾ ਕੇ ਸ਼ਨੀ ਦੀ ਪੂਜਾ ਕਰਾਈ ਜਾਣੀ ਹੈ, ਫਲਾਣੇ ਗ੍ਰਹਿ ਦੀ ਪੂਜਾ ਕਰਾਈ ਜਾਣੀ ਹੈ, ਇਹਦੀ ਪੂਜਾ ਕਰਦੇ ਹੋ ਗ੍ਰਹਿ ਸਿੱਧਾ ਹੋ ਜਾਏਗਾ, ਇਹਦੀ ਪੂਜਾ ਕਰਦੇ ਹੋ ਗ੍ਰਹਿ ਇੱਦਾਂ ਹੋ ਜਾਏਗਾ, ਗ੍ਰਹਿ ਟੇਢਾ ਚੱਲ ਰਿਹਾ, ਇਹਦੀ ਚਾਲ ਟੇਢੀ ਹੈ। ਸਮਝਦੇ ਹੋ ਕਿ ਨਹੀਂ? ਦੱਸੋ, ਗ੍ਰਹਿਾਂ ਦੀ ਚਾਲ ਟੇਢੀ ਕਦੀ ਦੇਖਿਆ ਦੂਰਬੀਨ ਨਾਲ ਤੁਸੀਂ ਕਿ ਗ੍ਰਹਿ ਟੇਢੇ ਚੱਲ ਰਹੇ ਹੈ? ਜੇ ਟੇਢੇ ਹੁੰਦੇ ਦੁਨੀਆ ਕਦੋਂ ਦੀ ਖਤਮ। ਇਹ ਸਾਰੇ ਗ੍ਰਹਿ ਆਪਣੀ ਸਹੀ ਚਾਲ 'ਚ ਚੱਲ ਰਹੇ, ਤਾਂ ਹੀ ਦੁਨੀਆ ਵਸ ਰਹੀ ਹੈ, ਕਿਉਂਕਿ ਰੱਬ ਨੇ ਚਾਲ ਹੀ ਇੱਦਾਂ ਦੀ ਰੱਖੀ ਹਰ ਗ੍ਰਹਿ ਦੀ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸਿਆ ਹੈ ਕਿ ਕਈ ਸਾਇੰਟਿਸਟਾਂ ਨੇ ਗੱਲ ਕਹੀ ਹੈ ਕਿ ਅਸੀਂ ਹੈਰਾਨ ਆ ਕਿ ਹਰ ਚੀਜ਼ ਆਪਣੀ ਜਗ੍ਹਾ ਇੰਨੀ ਸੈੱਟ ਹੈ ਜਿਹੜੀ ਕਿ ਇਨਸਾਨ ਦੇ ਜੀਣ ਵਾਸਤੇ ਜ਼ਰੂਰੀ ਹੈ। ਕਹਿੰਦੇ ਧਰਤੀ ਦੀ ਜਿੰਨੀ ਸਪੀਡ ਹੈ ਨਾ, ਜਿੰਨੀ ਸਪੀਡ ਨਾਲ ਧਰਤੀ ਘੁੰਮ ਰਹੀ ਹੈ, ਅਗਰ ਇਸ ਤੋਂ ਸਲੋ ਹੁੰਦੀ ਤਾਂ ਬੰਦਾ ਜੀ ਨਹੀਂ ਪਾਣਾ ਸੀ, ਅਗਰ ਤੇਜ਼ ਹੁੰਦੀ ਤਾਂ ਹਨੇਰੀਆਂ ਹੀ ਇੰਨੀਆਂ ਚੱਲਣੀਆਂ ਸੀ, ਬੰਦੇ ਨੇ ਬਰਬਾਦ ਹੋ ਜਾਣਾ ਸੀ। ਇਸ ਲਈ ਧਰਤੀ ਵੇਲੇ ਬਿਲਕੁਲ ਸਹੀ ਸਪੀਡ ਤੇ ਘੁੰਮ ਰਹੀ ਹੈ, ਔਰ ਧਰਤੀ ਸੂਰਜ ਤੋਂ ਵੀ ਉਨੀ ਦੂਰ ਹੈ ਜਿੰਨੀ ਇਹਦੇ ਵਾਸਤੇ ਹੋਣਾ ਚਾਹੀਦਾ ਸੀ। ਜੇ ਨੇੜੇ ਹੁੰਦੀ ਤਾਂ ਗਰਮੀ ਨਾਲ ਹੀ ਮਰ ਜਾਣਾ ਸੀ, ਜੇ ਦੂਰ ਹੁੰਦੀ ਠੰਡ ਨਾਲ ਮਰ ਜਾਣਾ ਸੀ, ਕਦੀ ਜੀਵਨ ਧਰਤੀ ਤੇ ਹੋਣਾ ਹੀ ਨਹੀਂ ਸੀ। ਕਹਿੰਦੇ ਹੈਰਾਨ ਐ ਸੀ, ਉਹ ਤਾਕਤ ਹੈ ਕੋਈ ਜਿਹਨੂੰ ਪਤਾ ਸੀ ਇਹਨੂੰ ਇੰਨੀ ਦੂਰੀ ਤੇ ਰੱਖਣਾ ਹੈ, ਇੰਨੀ ਸਪੀਡ 'ਚ ਘੁਮਾਉਣਾ ਹੈ, ਆਹ ਗ੍ਰਹਿ ਨੂੰ ਇੱਥੇ ਰੱਖਣਾ ਹੈ, ਤਾਂ ਹੀ ਅੱਜ ਦੁਨੀਆ ਹੱਸ ਵਸ ਰਹੀ ਹੈ। ਤਾਂ ਦੱਸਣ ਵਾਲੇ ਕੀ ਦੱਸ ਦਿੰਦੇ ਆ? ਸ਼ਨੀ ਦੀ ਗ੍ਰਹਿ ਮਾੜੀ, ਸ਼ਨੀ ਦੀ ਚਾਲ ਮਾੜੀ। ਸਮਝਦੇ ਹੋ ਕਿ ਨਹੀਂ? ਆਹ ਸੂਰਿਆ ਦੀ ਮਾੜੀ, ਆਹ ਫਲਾਣੇ ਦੀ ਮਾੜੀ। ਇਸ ਲਈ ਅਸੀਂ ਇਹ ਗੱਲ ਕਵਾਂਗੇ ਕਿ ਰੱਬ ਨੇ ਜਿਹੜੀਆਂ ਚੀਜ਼ਾਂ ਬਣਾਤੀਆਂ ਉਹਨਾਂ ਦੀ ਚਾਲ ਕਦੀ ਮਾੜੀ, ਬਸ ਬੰਦੇ ਦੀ ਸੋਚ ਹੀ ਮਾੜੀ ਹੈ, ਨਹੀਂ ਤਾਂ ਗ੍ਰਹਿ ਤਾਂ ਆਪਣੀ ਸਹੀ ਚਾਲ ਚੱਲ ਹੀ ਰਹੇ ਹੈ। ਸੋ ਸੋਚ ਨੂੰ ਸਹੀ ਕਰਨਾ ਹੈ। ਤਾਂ ਹੀ ਤਾਂ ਇੱਥੇ ਸਹਿਜੋ ਬਾਈ ਦਾ ਟਾਈਮ ਤਾਂ ਕਾਫੀ ਹੋ ਗਿਆ, ਪਰ ਆਖਰੇ ਬਚਨਾਂ 'ਚ ਨਾ ਸਹਿਜੋ ਬਾਈ ਦਾ ਇੱਕ ਸ਼ਬਦ ਸਾਨੂੰ ਯਾਦ ਆ ਗਿਆ, ਉਹ ਦੱਸਣਾ ਚਾਹਾਂਗੇ। ਸਹਿਜੋ ਬਾਈ ਕਹਿੰਦੀ ਹੈ, ਪੂਜੇ ਨਵਗ੍ਰਹਿ ਦੇਵਤਾ, ਪੂਜੇ ਨਵਗ੍ਰਹਿ ਦੇਵਤਾ ਮਾਨੇ ਮਰਗ ਔਰ ਸੂਤ, ਉਹ ਹਰੀ ਕਿਰਪਾ ਕੈਸੇ ਮਿਲੇ ਜਬ ਪੂਤ ਹੀ ਹੁਆ ਕਪੂਤ। ਸਮਝਣਾ ਜ਼ਰਾ। ਭਰਮੋਂ ਮੇਂ ਜਗ ਉਲਝਾ ਨਹੀਂ ਕੀਆ ਗੁਰੂ ਪੀਰ, ਉਹ ਸਹਿਜੋ ਮਿਲੇ ਨਾ ਸਿੰਧੂ ਕੋ ਕਬੂ ਤਲਾਬ ਕਾ ਨੀਰ। ਇਹ ਸਹਿਜੋ ਦੀ ਬਾਣੀ ਹੈ, ਚਾਰ ਅੱਖਰਾਂ ਦੀ, ਸਹਿਜ ਪ੍ਰਕਾਸ਼ ਗ੍ਰੰਥ ਦਾ ਨਾਮ ਹੈ, ਉਹਦੇ 'ਚ ਤੁਸੀਂ ਦੇਖ ਸਕਦੇ ਹੋ। ਸਹਿਜੋ ਕੀ ਕਹਿੰਦੀ ਹੈ ਕਿ ਭਰਮੋਂ ਮੇਂ ਜਗ ਉਲਝਾ ਨਹੀਂ ਕੀਆ ਗੁਰੂ ਪੀਰ, ਸਹਿਜੋ ਮਿਲੇ ਨਾ ਸਿੰਧੂ ਕੋ ਕਬੂ ਤਲਾਬ ਕਾ ਨੀਰ। ਪਰ ਪਹਿਲਾਂ ਜਿਹੜੀਆਂ ਲਾਈਨਾਂ ਦੋ ਕਹੀਆਂ ਨਾ ਕਿ ਪੂਜੇ ਨਵਗ੍ਰਹਿ ਦੇਵਤਾ ਮਾਨੇ ਮਰਗ ਔਰ ਸੂਤ, ਹਰੀ ਕਿਰਪਾ ਕੈਸੇ ਮਿਲੇ ਜਬ ਪੂਤ ਹੀ ਹੁਆ ਕਪੂਤ।
ਪੂਤ ਕਪੂਤ ਕਿਹੜਾ ਹੁੰਦਾ ਹੈ? ਉਹ ਕਹਿੰਦੇ ਅੱਜ ਇਨਸਾਨ ਕੀ ਕਰ ਰਿਹਾ? ਪੂਜੇ ਨਵਗ੍ਰਹਿ ਦੇਵਤਾ, ਨਵ ਨਵ ਗ੍ਰਹਿਾਂ ਨੂੰ, ਨੌ ਗ੍ਰਹਿਾਂ ਨੂੰ ਪੂਜਣ ਲੱਗਾ ਹੋਇਆ, ਦੇਵਤਿਆਂ ਨੂੰ ਪੂਜਣ ਲੱਗਾ ਹੋਇਆ ਹੈ। ਪਰ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਰਚਿਆ ਹੈ, ਉਹ ਨਿਰੰਕਾਰ, ਉਹ ਪ੍ਰਮਾਤਮਾ, ਉਹ ਪ੍ਰਭੂ, ਉਹਨੂੰ ਅੱਲਾਹ ਕਹਿ ਲਈਏ, ਰਾਮ ਕਹਿ ਲਈਏ, ਈਸ਼ਵਰ ਕਹਿ ਲਈਏ, ਭਗਵਾਨ ਕਹਿ ਲਈਏ, ਖੁਦਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਤਾਕਤ ਇੱਕੋ ਹੀ ਹੈ। ਸਮਝਦੇ ਹੋ ਕਿ ਨਹੀਂ? ਪਰ ਅੱਜ ਬੰਦਾ ਸਿੱਧਾ ਉਹਨੂੰ ਸਮਝਣ ਦੀ ਬਜਾਏ ਕਿੱਥੇ ਚੱਕਰਾਂ 'ਚ ਪਿਆ ਹੈ। ਕਹਿੰਦੇ ਪੂਜੇ ਨਵ ਗ੍ਰਹਿ, ਗ੍ਰਹਿਾਂ ਦੀ ਪੂਜਾ ਹੋ ਰਹੀ ਹੈ, ਹੋ ਰਹੀ ਹੈ ਕਿ ਨਹੀਂ? ਅੱਜ ਗ੍ਰਹਿਾਂ ਦੇ ਕਈ ਮੰਦਰ, ਸ਼ਨੀ ਦੇ ਮੰਦਰ ਤੁਸੀਂ ਦੇਖਦੇ ਹੋਵੋਗੇ, ਹੋਰ ਕਈ ਗ੍ਰਹਿਾਂ ਦੇ ਮੰਦਰ ਹੈ। ਔਰ ਕਹਿੰਦੇ ਉਹ ਦੱਸ ਰਹੇ ਪੂਜੇ ਨਵਗ੍ਰਹਿ ਦੇਵਤਾ ਮਾਨੇ ਮਰਗ ਔਰ ਸੂਤ। ਔਰ ਬੰਦਾ ਮੰਨਦਾ ਜੀ ਇੱਥੇ ਮਰਗ ਹੋਈ, ਮੈਂ ਇੱਥੇ ਨਹੀਂ ਜਾਣਾ, ਇੱਥੇ ਸੂਤਕ ਹੈ, ਮੈਂ ਇੱਥੇ ਇੰਨੇ ਇੰਨੇ ਦਿਨ ਮੈਂ ਇੱਥੇ ਨਹੀਂ ਜਾਣਾ, ਇੰਨੇ। ਉਹ ਕਹਿੰਦੇ ਕੀ ਚੀਜ਼ਾਂ ਮੰਨਣ ਲੱਗਾ ਹੈ? ਜਿਹੜੇ ਇਹਨਾਂ ਚੀਜ਼ਾਂ ਨੂੰ ਮੰਨਦੇ ਆ ਨਾ, ਇਹਨਾਂ ਨੂੰ ਕਦੀ ਹਰੀ ਦੀ ਕਿਰਪਾ ਪ੍ਰਾਪਤ। ਕਹਿੰਦੇ ਹਰੀ ਕਿਰਪਾ ਕੈਸੇ ਮਿਲੇ ਜਬ ਪੂਤ ਹੀ ਹੁਆ। ਪੁੱਤ ਕਪੁੱਤ ਕਿਹੜਾ ਹੁੰਦਾ ਹੈ? ਕਪੁੱਤ ਉਹ ਹੁੰਦਾ ਜਿਹੜਾ ਆਪਣੇ ਬਾਪ ਦੀ ਆਗਿਆ ਨਹੀਂ ਮੰਨਦਾ ਔਰ ਕਵੇ ਮੇਰਾ ਬਾਪ ਨੇ ਆਹ ਚੰਗਾ ਨਹੀਂ ਕੀਤਾ, ਮੇਰੇ ਬਾਪ ਨੇ ਆਹ ਚੰਗਾ ਨਹੀਂ ਕੀਤਾ। ਜੋ ਆਪਣੇ ਬਾਪ ਦੀ ਨਿੰਦਿਆ ਕਰਦਾ ਹੈ, ਆਪਣੇ ਬਾਪ ਦੀ ਬਣਾਈ ਚੀਜ਼ਾਂ ਦੀ ਨੁਕਸ ਕੱਢੀ ਜਾਂਦਾ ਹੈ, ਕਹਿੰਦੇ ਉਹ ਕਪੁੱਤ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਜਿਹੜਾ ਆਪਣੇ ਬਾਪ ਨੂੰ ਮਾੜਾ, ਜਰਾ ਸੋਚੋ ਜੇ ਅੱਜ ਅਸੀਂ ਗ੍ਰਹਿ ਨੂੰ, ਆਹ ਗ੍ਰਹਿ ਮੇਰੇ ਵਾਸਤੇ ਮਾੜਾ ਹੈ, ਤਾਂ ਤੁਸੀਂ ਕਿਹਨੂੰ ਮਾੜਾ ਕਹਿ ਰਹੇ ਹੋ? ਗ੍ਰਹਿ ਨੂੰ ਮਾੜਾ ਕਹਿ ਰਹੇ ਹੋ ਜਾਂ ਗ੍ਰਹਿ ਬਣਾਉਣ ਵਾਲੇ ਸਿੱਧਾ ਪਰਮਾਤਮਾ ਨੂੰ ਕਿਹਨੂੰ ਮਾੜਾ ਕਹਿ ਰਹੇ ਹੋ? ਤੁਸੀਂ ਕਹਿੰਦੇ ਹੋ ਪੇਂਟਿੰਗ ਮਾੜੀ, ਤੁਸੀਂ ਪੇਂਟਿੰਗ ਨੂੰ ਮਾੜਾ ਕਹਿ ਰਹੇ ਹੋ, ਪੇਂਟਿੰਗ ਬਣਾਉਣ ਵਾਲੇ ਕਲਾਕਾਰ ਨੂੰ ਮਾੜਾ ਕਹਿ ਰਹੇ ਹੋ? ਜਵਾਬ ਦੇਣਾ ਸਾਨੂੰ। ਆ ਚਾਹ ਮਾੜੀ, ਆ ਖਾਣਾ ਮਾੜਾ, ਉਹ ਖਾਣਾ ਮਾੜਾ ਜਾਂ ਤੁਸੀਂ ਉਹ ਕਿਹਦੀ ਨਿੰਦਿਆ ਕਰ ਰਹੇ ਹੋ? ਹਲਵਾਈ ਦੀ, ਖਾਣਾ ਬਣਾਉਣ ਵਾਲੇ ਨੂੰ ਮਾੜਾ ਕਹਿ ਰਹੇ ਹੋ ਤੁਸੀਂ, ਸਮਝਦੇ ਹੋ? ਉਹਨੂੰ ਬਣਾਉਣਾ ਨਹੀਂ ਆਉਂਦਾ। ਉਹ ਕਹਿੰਦੇ ਇਸੇ ਤਰ੍ਹਾਂ ਜਦੋਂ ਅਸੀਂ ਗ੍ਰਹਿਾਂ ਨੂੰ ਮਾੜਾ ਕਹਿੰਦੇ ਆ, ਆ ਜੋ ਜੀਵਨ 'ਚ ਚੀਜ਼ਾਂ ਹੈ, ਦਿਨਾਂ ਤਿਉਹਾਰਾਂ ਨੂੰ ਮਾੜਾ ਕਹਿੰਦੇ ਆ, ਤਿਉਹਾਰ ਚੰਗਾ, ਦਿਨ ਚੰਗਾ, ਮਾੜਾ, ਤਾਂ ਅਸਲੇ ਇੱਕ ਪੁੱਤ ਹੋ ਜਾਂਦੇ ਆ। ਔਰ ਜਿਹੜਾ ਬਾਪ ਯਾਨੀ ਪਰਮਾਤਮਾ ਦੇ ਬਣਾਈ ਹੋਈ ਚੀਜ਼ ਨੂੰ ਮਾੜਾ ਕਵੇ, ਤੇ ਕਹਿੰਦੇ ਉਹਨੂੰ ਹਰੀ ਕਿਰਪਾ ਕਦੀ। ਇਹ ਲਈ ਮਾਲਿਕ ਤੇ ਵਿਸ਼ਵਾਸ ਕਰਨ ਵਾਲਾ ਕਹਿੰਦਾ ਜੋ ਮੇਰੇ ਮਾਲਿਕ ਨੇ ਬਣਾਇਆ ਮੇਰੇ ਵਾਸਤੇ, ਹਰ ਦਿਨ ਮੇਰੇ ਵਾਸਤੇ, ਹਰ ਗ੍ਰਹਿ ਮੇਰੇ ਵਾਸਤੇ, ਕਿਉਂਕਿ ਮੇਰਾ ਮਾਲਿਕ ਮੇਰੇ ਵਾਸਤੇ, ਜਦੋਂ ਮੇਰੇ ਵਾਸਤੇ ਅੱਛਾ ਤਾਂ ਮੇਰਾ ਮਾੜਾ ਕਦੀ।